ਨਸ਼ਾ ਰੋਕੂ ਕਮੇਟੀ ਸੇਰਪੁਰ ਵੱਲੋਂ ਧੂਰੀ ਦੇ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਨਸ਼ਿਆਂ ਪ੍ਰਤੀ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਅਤੇ ਪਿੰਡ ਵਾਸੀਆਂ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਇਸੇ ਲੜੀ ਦੇ ਤਹਿਤ ਕਮੇਟੀ ਵੱਲੋਂ ਧੂਰੀ ਦੇ ਕਹੇਰੂ ਵਿਖੇ ਪਿੰਡ ਵਾਸੀਆਂ ਨਾਲ ਮੀਟਿੰਗ ਕੀਤੀ ਗਈ ਅਤੇ ਪਿੰਡ ਵਿੱਚ ਨਸ਼ੇ ਖਿਲਾਫ ਰੈਲੀ ਕੱਢ ਕੇ ਲੋਕਾਂ ਨੂੰ ਨਸ਼ਿਆਂ ਵਿਰੁੱਧ ਜਾਗਰੂਕ ਕੀਤਾ ਗਿਆ। ਇਸ ਮੌਕੇ ਕਮੇਟੀ ਦੇ ਮੈਂਬਰਾਂ ਨੇ ਕਿਹਾ ਕਿ ਉਹ ਧੂਰੀ ਹਲਕੇ ਦੇ ਵੱਖ-ਵੱਖ ਪਿੰਡਾਂ ਵਿੱਚ ਲੋਕਾਂ ਨੂੰ ਜਾਗਰੂਕ ਕਰ ਰਹੇ ਹਨ ਅਤੇ ਕਈ ਸ਼ੱਕੀ ਜਗ੍ਹਾ ਤੇ ਉਹ ਪਹਿਰਾ ਵੀ ਲਗਾ ਰਹੇ ਹਨ।
ਨੂੰ ਇੱਥੇ ਬੁਲਾਇਆ ਸਹਿਯੋਗ ਕਰਨ ਦੇ ਲਈ। ਧੂਰੀ ਦਾ ਇਹ ਪਹਿਲਾ ਪਿੰਡ ਆ ਜਿਨ੍ਹਾਂ ਨੇ ਜਿਹੜਾ ਸਹਿਯੋਗ ਦੇ ਲਈ ਅੱਗੇ ਆਇਆ। ਸੋ ਬੜਾ ਧੰਨਵਾਦ ਆ ਸਾਰੇ ਨਗਰ ਦਾ, ਇਥੋਂ ਦੇ ਨੌਜਵਾਨਾਂ ਦਾ ਜਿਨ੍ਹਾਂ ਨੇ ਪਹਿਲੇ। ਸੋ ਬਾਕੀ ਪਿੰਡ ਦੇ ਵਿੱਚ ਵੀ ਖਾਸ ਕਰਕੇ ਮਾਤਾਵਾਂ ਨੂੰ ਵੀ ਬੇਨਤੀ ਆ ਕਿ ਤੁਸੀਂ ਵੀ ਸਾਡਾ ਸਾਥ ਦਿਓ। ਇਕੱਲੇ ਨੌਜਵਾਨ ਕੁਝ ਨਹੀਂ ਕਰ ਸਕਦੇ, ਕਿਉਂਕਿ ਇਹਦੇ ਵਿੱਚ ਜ਼ਿਆਦਾਤਰ ਰੋਲ ਮਾਤਾਵਾਂ ਦਾ, ਭੈਣਾਂ ਦਾ, ਜਿਹੜੇ ਨੌਜਵਾਨ ਨਸ਼ਾ ਕਰਦੇ ਆ। ਜੇਕਰ ਆਪਾਂ ਇਸ ਕੋਹੜ ਨੂੰ ਖਤਮ ਕਰਨਾ, ਉਹਦੇ ਲਈ ਸਾਡੀਆਂ ਮਾਵਾਂ ਭੈਣਾਂ ਦਾ ਸਾਥ ਹੋਣਾ ਬਹੁਤ ਜ਼ਰੂਰੀ ਆ। ਉਹਦੇ ਲਈ ਸਾਨੂੰ ਦੱਸ ਸਕਦੇ ਹੋ ਜਿਹੜੇ ਨੌਜਵਾਨ। ਹਾਂਜੀ, ਮੈਂ ਬਲਵਿੰਦਰ ਸਿੰਘ ਬਿੰਦਾ ਖੇੜੀ, ਨਸ਼ਾ ਰੋਕੂ ਕਮੇਟੀ ਸ਼ੇਰਪੁਰ ਤੇ ਖੇੜੀ ਕਲਾਂ।
ਅੱਜ ਤੁਸੀਂ ਪਿੰਡ ਪਿੰਡ ਜਾ ਕੇ ਜਾਗਰੂਕ ਕਰ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜੀ ਅਸੀਂ ਜਿਵੇਂ ਤੁਸੀਂ ਦੇਖਿਆ ਵੀ ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਧੂਰੀ ਦੇ ਵਿੱਚ ਪਹਿਰਾ ਸ਼ੁਰੂ ਕੀਤਾ। ਅੱਜ ਅਸੀਂ ਕਹੇਰੂ ਪਿੰਡ ਦੇ ਪਹੁੰ- ਵਿੱਚ ਪਹੁੰਚੇ ਹਾਂ ਸਹਿਯੋਗ ਮੰਗਣ ਦੇ ਲਈ, ਕਿਉਂਕਿ ਅਸੀਂ ਪਿਛਲੇ ਇੱਕ ਹਫ਼ਤੇ ਤੋਂ ਡੇਲੀ ਹਰ ਰੋਜ਼ ਪੰਜ ਸੱਤ ਪਿੰਡਾਂ ਦੇ ਵਿੱਚ ਗੁਰੂ ਘਰਾਂ 'ਚ ਜਾ ਰਹੇ ਹਾਂ ਅਨਾਉਂਸਮੈਂਟਾਂ ਕਰਨ ਦੇ ਲਈ। ਅਸੀਂ ਕਹੇਰੂ ਵੀ ਪਰਸੋਂ ਅਨਾਉਂਸਮੈਂਟ ਕਰਕੇ ਗਏ ਸੀ ਵੀ ਸਾਡੀ ਕਮੇਟੀ ਦੇ ਨਾਲ ਮੀਟਿੰਗ ਲਈ ਸਾਨੂੰ ਸਮਾਂ ਦਿਓ, ਵੀ ਆਪਾਂ ਵਿਚਾਰਾਂ ਕਰਨੀਆਂ ਨੇ ਵੀ ਸਾਡੀ ਕਮੇਟੀ ਕੰਮ ਕਿਵੇਂ ਕਰਦੀ ਆ, ਜੇ ਤੁਹਾਨੂੰ ਠੀਕ ਲੱਗਿਆ ਸਾਡਾ ਸਾਥ ਦਿਓ। ਅੱਜ ਸਰਪੰਚ ਸਾਹਿਬ ਹੋਣੀ ਇਹਨਾਂ ਨੇ ਸਾਨੂੰ ਪਿੰਡ ਦੇ ਵਿੱਚ ਬੁਲਾਇਆ, ਇਕੱਠ ਕੀਤਾ ਹੋਇਆ ਮੀਟਿੰਗ ਦੇ ਲਈ। ਸੋ ਇਹੀ ਉਮੀਦ ਲੈ ਕੇ ਪਹੁੰਚੇ ਹਾਂ ਵੀ ਸਾਡਾ ਸਾਥ ਦੇਣਗੇ ਤਾਂ ਕਿ ਆਪਾਂ ਰਲ ਮਿਲ ਕੇ ਧੂਰੀ ਦੇ ਵਿੱਚੋਂ ਜਿਹੜਾ ਕੋਹੜ ਆ, ਜਿਵੇਂ ਅਸੀਂ ਸ਼ੇਰਪੁਰ ਚੋਂ ਖਤਮ ਕੀਤਾ, ਵੀ ਇੱਥੋਂ ਆਪਾਂ ਇਹ ਖਤਮ ਕਰ ਸਕੀਏ।
ਕਿਸ ਤਰ੍ਹਾਂ ਰਿਸਪੌਂਸ ਮਿਲਿਆ? ਤੁਸੀਂ ਕਈ ਦਿਨਾਂ ਤੋਂ ਪਿੰਡਾਂ 'ਚ ਜਾ ਰਹੇ ਹੋ।
ਅ, ਬਹੁਤ ਵਧੀਆ ਜੀ। ਅੱਜ ਮੰਨ ਲਓ ਸਾਨੂੰ ਹੌਸਲਾ ਮਿਲਿਆ, ਕਿਉਂਕਿ ਸੱਤ ਅੱਠ ਦਿਨ ਤੋਂ ਅਸੀਂ ਅਨਾਉਂਸਮੈਂਟਾਂ ਕਰ ਰਹੇ ਸੀ, ਸਾਨੂੰ ਕਿਸੇ ਪਿੰਡ 'ਚੋਂ ਫੋਨ ਤਾਂ ਨਹੀਂ ਸੀ ਆਇਆ। ਮਤਲਬ ਸਰਪੰਚ ਸਾਹਿਬ ਹੋਣੀ ਸਾ ਪਹਿਲੇ ਦਿਨ ਤੋਂ ਹੀ ਸਾਡੇ ਨਾਲ ਨੇ। ਇਹਨਾਂ ਨੇ ਪਹਿਲਾਂ ਹੀ ਕਹਿਤਾ ਸੀ ਵੀ ਆਪਾਂ ਤੁਹਾਡੇ ਨਾਲ ਆ, ਪਰ ਥੋੜ੍ਹਾ ਜਿਹਾ ਕਾਰਨਾਂ ਕਰਕੇ ਲੇਟ ਹੋ ਗਏ ਸੀ ਕੰਮ। ਇਹਨਾਂ ਨੇ ਜਦੋਂ ਫੋਨ ਕੀਤਾ ਵੀ ਆਪਾਂ ਇਕੱਠ ਰੱਖ ਲਈਏ ਕੱਲ੍ਹ ਨੂੰ, ਸਾਨੂੰ ਬੜਾ ਹੌਸਲਾ ਮਿਲਿਆ ਵੀ ਚਲੋ ਰਿਸਪੌਂਸ ਮਿਲਿਆ ਪਿੰਡਾਂ ਦੇ ਵਿੱਚੋਂ। ਇੱਕ ਦੋ ਪਿੰਡਾਂ 'ਚੋਂ ਹੋਰ ਵੀ ਫੋਨ ਆਏ ਹੋਏ ਆ ਵੀ ਅਸੀਂ ਵੀ ਇਕੱਠ ਰੱਖਾਂਗੇ, ਤੇ ਚਿਣਗ ਲੱਗ ਰਹੀ ਹੈ ਬਈ, ਆਸ ਆ ਵੀ ਸਾਥ ਮਿਲੂਗਾ।
ਅੱਜ ਕਿੰਨੇ ਪਿੰਡਾਂ 'ਚ ਜਾਣਾ ਤੁਸੀਂ?
ਅੱਜ ਅਸੀਂ ਤਿੰਨ ਪਿੰਡਾਂ ਦੇ ਵਿੱਚ, ਕਹੇਰੂ ਤੋਂ ਸ਼ੁਰੂ ਕਰਕੇ ਜੀ ਜਹਾਂਗੀਰ ਤੇ ਰਾਜੋ ਮਾਜਰਾ।
ਕਈ ਦਿਨਾਂ ਤੋਂ ਤੁਸੀਂ ਸ਼ੇਰਪੁਰ ਚੌਂਕ ਧੂਰੀ ਦੇ ਵਿੱਚ ਵੀ ਨਾਕੇਬੰਦੀ ਕਰ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਉੱਥੋਂ ਤੁਹਾਨੂੰ?
ਉੱਥੇ ਮੰਨ ਕੇ ਚੱਲੋ ਵੀ ਸਾਨੂੰ ਜਿਵੇਂ ਮੈਂ ਦੱਸਿਆ ਵੀ ਬਾਰਾਂ ਪੰਦਰਾਂ ਦਿਨ ਹੋਏ ਆ, ਉਹ ਵੀ ਅਸੀਂ ਟਾਈਮ ਕਿੰਨਾ ਕੱਢਦੇ ਆ, ਚਾਹੇ ਦੋ ਘੰਟੇ ਸਵੇਰੇ, ਦੋ ਘੰਟੇ ਸ਼ਾਮ ਨੂੰ। ਜਿਹੜੇ ਦੁਕਾਨਦਾਰ ਆ ਪੁਲ ਦੇ ਥੱਲੇ, ਉਹਨਾਂ ਦੇ ਦੱਸਣ ਦੀ ਗੱਲ ਆ ਵੀ ਤੀਹ ਪੈਂਤੀ ਪਰਸੈਂਟ, ਤੀਹ ਤੋਂ ਚਾਲੀ ਪਰਸੈਂਟ ਉਹ ਕਹਿ ਰਹੇ ਆ ਵੀ ਫਰਕ ਪੈ ਗਿਆ ਸਿਰਫ ਦੋ ਘੰਟੇ ਖੜਨ ਦੇ ਨਾਲ।
ਸਾਡਾ ਮੰਨਣਾ ਇਹ ਆ ਵੀ ਲਵੇ ਦੇ ਜੇ ਸਾਡੇ ਪੰਜ ਸੱਤ ਪਿੰਡ ਵੀ ਸਾਨੂੰ ਸਾਥ ਦੇ ਦੇਣ, ਪੰਦਰਾਂ ਦਸ ਦਾ ਪੰਦਰਾਂ ਨੌਜਵਾਨ ਸਾਡੇ ਨਾਲ ਰਲ ਜਾਣ, ਆਪਾਂ ਉੱਥੇ ਪਹਿਰਾ ਜਿਵੇਂ ਸ਼ੇਰਪੁਰ ਦਿੱਤਾ ਚੌਵੀ ਘੰਟੇ ਲਾ ਦਈਏ, ਵੀ ਇੱਕ ਮਹੀਨੇ ਦੇ ਵਿੱਚ ਬਿਲਕੁਲ ਖਤਮ ਹੋ ਸਕਦਾ।
ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਨੌਜਵਾਨਾਂ ਨੂੰ ਇਹੀ ਅਪੀਲ ਆ, ਜਿੰਨੇ ਵੀ ਧੂਰੀ ਦੇ ਨਾਲ ਲੱਗਦੇ ਪਿੰਡ ਆ, ਵੈਸੇ ਤਾਂ ਅਸੀਂ ਸਤਾਰਾਂ ਅਠਾਰਾਂ ਪਿੰਡ ਕਵਰ ਕਰ ਲਏ, ਸਾਰੋਂ ਇੱਧਰਲੀ ਸਾਈਡ ਸੰਗਰੂਰ ਵਾਲੀ ਸਾਈਡ ਸਾਰੇ ਪਿੰਡ ਰਹਿੰਦੇ, ਅਸੀਂ ਪਹੁੰਚਾਂਗੇ। ਜਿੰਨੇ ਵੀ ਪਿੰਡਾਂ ਦੇ ਵਿੱਚ ਕਲੱਬ ਆ, ਧਾਰਮਿਕ ਸੰਸਥਾਵਾਂ, ਉਹਨਾਂ ਨੌਜਵਾਨਾਂ ਨੂੰ ਇਹੀ ਬੇਨਤੀ ਆ ਵੀਰੇ, ਐਦੂ ਵੱਡਾ ਪੁੰਨ ਕੋਈ ਨਹੀਂ। ਐਦੂ ਲੰਗਰ ਲਾਉਣ ਦੀ ਥਾਂ ਤੇ ਹੋਰ ਵੀ ਆਪਾਂ ਇੰਨਾ ਪੈਸਾ ਲਾਉਣੇ ਆ ਚੀਜ਼ਾਂ ਤੇ, ਪਰ ਉਹ ਸਭ ਤੋਂ ਵੱਡਾ ਪੁੰਨ ਜਾਂ ਅੱਜ ਜਿਹੜੀ ਸਮੇਂ ਦੀ ਲੋੜ ਆ ਇਹ ਆ ਕਿ ਆਪਾਂ ਆਪਣੇ ਨੌਜਵਾਨ ਭਰਾਵਾਂ ਨੂੰ ਬਚਾ ਲਈਏ। ਉਹਦੇ ਲਈ ਅਸੀਂ ਸਾਥ ਮੰਗਦੇ ਹਾਂ ਵੀ ਤੁਹਾਡੇ ਮੂਹਰੇ ਹੋ ਕੇ ਖੜਾਂਗੇ, ਮਗਰ ਖੜ੍ਹ ਕੇ ਸਾਡਾ ਸਾਥ ਦੇ ਦਿਓ ਤਾਂ ਕਿ ਆਪਾਂ ਧੂਰੀ ਦੇ ਵਿੱਚੋਂ ਇਹ ਕੋਹੜ ਨੂੰ ਖਤਮ ਕਰ ਸਕੀਏ।
ਇਹ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਜੀ ਖੇੜੀ ਵਾਲਿਆਂ ਦਾ ਜੀ, ਤੇ ਇਹਨਾਂ ਤੋਂ ਹੀ ਅਸੀਂ ਪ੍ਰੇਰਿਤ ਹੋ ਕੇ ਮੰਨ ਲਿਆ ਆਪਣੇ ਪਿੰਡ ਕਮੇਟੀ ਬਣਾ ਰਹੇ ਹਾਂ ਤੇ ਇਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ ਜੀ। ਨਸ਼ੇ ਨੂੰ ਜੜੋਂ ਖਤਮ ਕਰਾਂਗੇ ਜੀ ਅਸੀਂ।
ਹੋਰ ਲੋਕਾਂ ਨੂੰ ਵੀ ਕੀ ਅਪੀਲ ਕਰਦੇ ਹੋ?
ਅਸੀਂ ਕਹਿੰਦੇ ਵੱਧ ਤੋਂ ਵੱਧ ਨਾਲ ਜੁੜਨ ਜੀ, ਇਹਨਾਂ ਦਾ ਸਹਿਯੋਗ ਕਰਨ ਜੀ, ਤੇ ਬਹੁਤ ਵਧੀਆ ਉਪਰਾਲਾ ਉਹਨਾਂ ਦਾ ਜੀ।
ਵਾਹਿਗੁਰੂ ਜੀ ਕੀ ਫਤਿਹ। ਬਾਈ, ਸ਼ੇਰਪੁਰ ਦੀ ਕਮੇਟੀ ਆਈ ਆ ਸਾਡੇ ਕੋਲ ਨਸ਼ਾ ਰੋਕਣ ਲਈ, ਹੈਨਾ। ਆਪਾਂ ਇਹਨਾਂ ਦਾ ਸਾਰੇ ਪਿੰਡਾਂ ਨੇ ਰਲ ਕੇ ਸਾਥ ਦੇਣਾ ਤੇ ਇਹਨਾਂ ਦਾ ਪੂਰੀ ਤਰ੍ਹਾਂ ਦਿਲੋਂ ਤਨੋਂ ਮਨੋਂ ਧਨੋਂ ਸਹਿਯੋਗ ਕਰਨਾ ਤੇ ਆਪਣੇ ਪਿੰਡ ਸਾਰੇ ਪਿੰਡਾਂ ਦੇ ਵਿੱਚ ਨਸ਼ਿਆਂ ਦੇ ਜਿਹੜੇ ਬੱਚੇ ਵਿੱਚ ਫਸ ਚੁੱਕੇ ਨੇ ਦਲਦਲ ਦੇ ਵਿੱਚ, ਇਹਨਾਂ ਨੂੰ ਕੱਢਣਾਗਾ ਤੇ ਇਹਨਾਂ ਨੂੰ ਕੱਢਣ ਦੇ ਲਈ ਆਪਾਂ ਨੂੰ ਇਹਨਾਂ ਵੀਰਾਂ ਦਾ ਸਾਰਿਆਂ ਦਾ ਸਹਿਯੋਗ ਦੇਣਾ ਪੈਣਾ। ਆਪ ਜੀ ਦਾ ਸਾਰਿਆਂ ਦਾ ਧੰਨਵਾਦ ਦਿਲੋਂ।